ਆਂਢੀ ਇਹਨਾਂ ਦੇ ਆਂਢੀ ਗੁਆਂਢੀਆਂ ਨੇ ਖੜਿਆ, ਭੈਣ ਜੀ ਦੇ ਮੁੰਡੇ ਨੇ ਖੜਿਆ ਨਾਲ,
ਹੂੰ
ਜੀਤ ਜੀਤ ਸਿੰਘ ਦੇ ਭਰਾ ਛੋਟੇ ਨੇ, ਜਗਰੂਪ ਨੇ, ਉਹਨੇ ਨਾਲ ਖੜਿਆ ਵਾ ਤੇ ਇਹਨਾਂ ਨੇ ਸਾਡਾ ਨਜਾਇਜ਼ ਹੀ ਨਾਂ ਠੋਕਤਾ ਵਿੱਚ ਕਿ ਇਹਨਾਂ ਨੇ ਇਹਦੀ ਹੈਲਪ ਕਿਉਂ ਕੀਤੀ।
ਹੂੰ
ਗੱਲਬਾਤ ਇਸ ਤਰ੍ਹਾਂ ਹੋਈ ਆ ਵੀ ਇਹ ਪਲਵਿੰਦਰ ਕੌਰ ਨੂੰ ਕੁੱਟਮਾਰ ਹੋਈ ਆ ਤੇ ਇਹਨੂੰ ਅਸੀਂ ਇੱਦਾਂ ਜਦੋਂ ਚੀਕਾਂ ਵੱਜੀਆਂ ਵਾ, ਅਸੀਂ ਭੱਜੇ ਆਏ ਆ ਲਾਗੋਂ ਗਵਾਂਢ, ਤੇ ਬੇਟਾ ਮੇਰਾ ਨਾਲ ਗਿਆ ਵਾ ਵੀ ਚਲੋ ਮੁਲਾਜ਼ਮ ਵੀ ਆਏ, ਆਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਲੈ ਕੇ ਜਾਓ, ਗਲੀ ਗਵਾਂਢ ਹੀ ਲੈ ਕੇ ਜਾਂਦਾ ਵਾ।
ਹੂੰ
ਤਾਂ ਅਸੀਂ ਇਹਨੂੰ ਲੈ ਕੇ ਗਏ ਆ ਤੇ ਉਹਨਾਂ ਨਾਲ ਛੋਟਾ ਬੇਟਾ ਮੇਰਾ ਗਿਆ ਨਾਲ, ਇੰਨਾ ਵੱਡੇ ਬੇਟੇ ਦਾ ਨਾਲ ਖਾਤਾ, ਵੱਡਾ ਬੇਟਾ ਹੈ ਵੀ ਨਹੀਂ ਇਹ ਕੰਮ ਦੇ ਵਿੱਚ।
ਇਹਨਾਂ ਦੇ ਜਿਹੜੇ ਆ ਪਰਚੇ ਚੋਂ ਨਾਂ ਕੱਢਿਆ ਜਾਵੇ।
ਹੂੰ
ਇਹ ਬੇਨਿਆਕੀ ਆ, ਮਤਲਬ ਕਿ ਬੇਨਜਾਇਜ਼ ਹੀ ਉਹਨਾਂ ਨੇ ਪਰਚੇ ਇਹਨਾਂ ਤੇ ਕਰਾਤੇ ਆ।
ਹੂੰ
ਇੱਕ ਪਲਵਿੰਦਰ ਨੇ ਅ, ਪਰਚਾ ਦਰਜ ਕਰਾਇਆ ਸੀਗਾ, ਜਿਹਦੇ ਵਿੱਚ ਕਿ ਇੱਕ ਦੋਸ਼ੀ ਦਾ ਨਾਮ ਦਰਜ ਕੀਤਾ ਸੀਗਾ, ਦੂਜੇ ਦੋਸ਼ੀ ਦਾ ਨਾਮ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਨਹੀਂ ਵਿੱਚ ਦਰਜ ਕੀਤਾ ਤੇ ਦੂਜੇ ਪਰਿਵਾਰ ਜਿਹੜੇ ਕਿ ਇਹਦੇ ਪਲਵਿੰਦਰ ਕੌਰ ਦੇ ਨਾਲ ਮੈਡੀਕਲ ਕਰਾਉਣ ਗਏ, ਉਹਨਾਂ ਦੇ ਝੂਠੇ ਜਿਹੜੇ ਪਰਚੇ ਕੀਤੇ ਆ ਪ੍ਰਸ਼ਾਸਨ ਨੇ। ਅਸੀਂ ਐਸਐਸਪੀ ਸਾਹਿਬ ਦੇ ਅੱਗੇ ਅ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਨਕੁਆਇਰੀ ਆ ਉਹ ਕਿਸੇ ਚੰਗੇ ਅਫਸਰ ਨੂੰ ਦਿੱਤੀ ਜਾਵੇ ਤੇ ਜਿਹੜੇ ਝੂਠੇ ਪਰਚੇ ਕੀਤੇ ਉਹਨਾਂ ਦੇ ਉੱਤੇ, ਉਹਨਾਂ ਤੋਂ ਪਰਚੇ ਜਿਹੜੇ ਆ ਖਾਰਜ ਕੀਤੇ ਜਾਣ। ਅਗਰ ਨਹੀਂ ਕਰਦੇ ਤੇ ਜਿਹੜੇ ਸਾਡੇ ਕੋਲ ਪਰਿਵਾਰ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਕੋਲ ਪਹੁੰਚਿਆ ਵਾ, ਫਿਰ ਅਸੀਂ ਜਿਹੜਾ ਕਿ ਆਪਣੇ ਮੋਰਚੇ ਵੱਲੋਂ ਇਹਨਾਂ ਦਾ ਤਿੱਖਾ ਸੰਘਰਸ਼ ਕਰਾਂਗੇ।
ਪ੍ਰੈਸ ਕਾਨਫਰੰਸ ਕੀਤੀ ਜਾ ਰਹੀ।
ਸਾਡਾ ਪੈਲੀ ਦਾ ਝਗੜਾ ਹੋਇਆ ਸੀ।
ਹੂੰ ਕਿਦੋਂ ਝਗੜਾ ਹੋਇਆ ਸੀਗਾ ਜੀ?
ਹਾਂਜੀ। ਸਾਡਾ ਦੋ ਤਰੀਕ ਤੇ ਹੋਇਆ ਸੀ ਝਗੜਾ।
ਹੂੰ ਕੀ ਗੱਲਬਾਤ ਹੋਈ ਕੋਈ?
ਹਾਂਜੀ। ਮਤਲਬ ਕਿ ਪੈਲੀ ਦਾ ਹੀ ਝਗੜਾ ਹੋਇਆ ਸੀ ਤੇ ਇਹਨਾਂ ਨੇ ਕੁੱਟਮਾਰ ਕੀਤੀ ਮੇਰੇ ਮਤਲਬ ਕਿ ਜੇਠ ਦੇ ਮੁੰਡਿਆਂ ਨੇ।
ਹੂੰ ਹੂੰ ਘਰ ਆ ਕੇ ਪਏ ਸੀਗੇ?
ਹਾਂਜੀ ਹਾਂਜੀ, ਘਰ ਆਣ ਕੇ ਪਏ ਸੀ।
ਜਦੋਂ ਘਰ ਆ ਕੇ ਪਏ ਉਦੋਂ ਤੁਸੀਂ ਇਕੱਲੇ ਸੀਗੇ ਘਰ?
ਨਹੀਂ, ਮੈਂ ਤੇ ਮੇਰੀ ਫਰੈਂਡ ਦੋਵੇਂ ਮੈਡੀਕਲ ਸਟੋਰ ਤੋਂ ਦਵਾਈ ਲੈਣ ਗਏ ਸੀ। ਆਉਂਦਿਆਂ ਅਸੀਂ ਪੀਜ਼ਾ ਵੀ ਲੈਣ ਲਿਆ ਕੇ ਆਏ ਆ ਤੇ ਜਦੋਂ ਅਸੀਂ ਆਉਂਦਿਆਂ ਆਏ ਆ ਲੋਬੀ 'ਚ ਅੰਦਰ ਤੇ ਇਹਨਾਂ ਨੇ ਕੰਧ ਦੇ ਨਾਲ ਲੱਗੇ ਸੀ, ਇਹ ਸਾਡੀ ਵੇਟ ਕਰਦੇ ਪਏ ਸੀ ਵੀ ਇਹ ਕਦੋਂ ਆਉਂਦੇ, ਆਪਾਂ ਕਦੋਂ ਇਹਨਾਂ ਨੂੰ ਕੁੱਟ ਮਾਰ, ਇਹਨਾਂ ਤੇ ਹਮਲਾ ਕਰੀਏ।
ਹੂੰ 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 ਹੂੰ
ਜਦੋਂ ਮੈਂ ਅੰਦਰ ਆਈ ਐਕਟਿਵਾ ਲੈ ਕੇ ਤੇ ਇਹ ਕੰਧ ਟੱਪ ਕੇ ਤੇ ਅੰਦਰ ਆ ਗਏ।
ਹੂੰ
ਅੰਦਰ ਆਣ ਕੇ ਤੇ ਇਹਨਾਂ ਨੇ ਮੈਨੂੰ ਮਾਰ ਕੁੱਟ ਕੀਤੀ, ਮੇਰੇ ਕੱਪੜੇ ਪਾੜਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਹਾਂਜੀ।
ਹੂੰ ਤੁਸੀਂ ਕੰਪਲੇਂਟ ਕੀਤੀ ਸੀ?
ਹਾਂਜੀ, ਕੀਤੀ ਸੀ।
ਕੀ ਕਾਰਵਾਈ ਕੀ ਹੋਈ ਉੱਤੇ?
ਕਾਰਵਾਈ ਇਹੋ ਹੋਈ ਹੈ ਕਿ ਇੱਕ ਜਾਣੇ ਦਾ ਨਾਂ ਉਹਨਾਂ ਨੇ ਵਿੱਚ ਵੀ ਹੋਏ ਲਿਖਾਇਆ ਸੁਖਬੀਰ ਦਾ, ਦੂਜੇ ਮੁੰਡੇ ਦਾ ਨਾਂ ਉਹਨਾਂ ਨੇ ਕੱਢਤਾ। ਉਹ ਕਹਿੰਦੇ ਨਹੀਂ ਅਣਪਛਾਤਾ, ਇਹਨੂੰ ਪਛਾਣਿਆ ਨਹੀਂ। ਮੈਂ ਪਛਾਣਿਆ ਕਿਉਂਕਿ ਮੇਰੇ ਨਾਲ ਬੈੱਡ ਤੇ ਉਹ ਘੁਲੇ ਆ, ਦੰਦੀਆਂ ਵੱਢੀਆਂ ਉਹਨਾਂ ਨੇ ਮੇਰੇ ਬਾਹਾਂ ਦੇ ਉੱਤੇ।
ਹੂੰ ਹੂੰ ਤੁਸੀਂ ਪੁਲਿਸ ਨੂੰ ਕਿਹਾ ਨਹੀਂ ਵੀ ਮੇਰੇ ਨਾਲ ਜਦ ਮੈਨੂੰ ਹੈਗਾ ਵਾ ਤੇ ਉਹਨੇ ਕਰ ਵੈਰੀਫਾਈ ਨਹੀਂ ਕਰਾਇਆ ਉਹਨਾਂ ਨੇ?
ਹਾਂਜੀ। ਕਿਹਾ ਸੀ, ਪਰ ਨਹੀਂ, ਪੁਲਿਸ ਨੇ ਪੈਸੇ ਲੈ ਕੇ ਉਹਨਾਂ ਦਾ ਨਾਂ ਕੱਢਤਾ।
ਹੂੰ ਹੁਣ ਇੱਕ ਬੰਦੇ ਦੀ ਅਰੈਸਟ ਹੈਗੀ?
ਹਾਂਜੀ। ਹਾਂਜੀ, ਹੈਗੀ ਆ।
ਹਾਂਜੀ, ਤੇ ਮੰਗ ਕੀ ਹੈ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਮੈਂ ਇਹੋ ਮੰਗ ਕਰਦੀ ਹਾਂ ਕਿ ਉਹਦਾ ਵੀ ਵਿੱਚ ਨਾਂ ਰੱਖਿਆ ਜਾਵੇ, ਮੈਨੂੰ ਉਹਦੇ ਤੋਂ ਖਤਰਾ ਏ।
ਹੂੰ। ਹੂੰ।
ਹਾਂਜੀ।
ਤੇ ਕਿਹਦੋ ਨਾਲ ਮੈਡੀਕਲ ਕਰਾਉਣਗੇ, ਉਹ ਪਤਾ ਲੱਗ ਰਿਹਾ ਵੀ ਕਿਹੜੇ ਤੁਹਾਡੇ ਨਾਲ ਪਤਾ ਲੈਣਗੇ, ਉਹਨਾਂ ਤੇ ਵੀ ਪਰਚਾ ਕੱਟਿਆ ਗਿਆ?
ਹਾਂਜੀ ਹਾਂਜੀ ਇਹ ਮੇਰੇ ਮਗਰ ਗਏ ਸੀ ਪਤਾ ਲੈਣ ਵਾਸਤੇ, ਫਿਰ ਇੱਕ ਦੋ ਜਾਣੇ ਮੈਨੂੰ ਨਾਲ ਖੜਿਆ ਵੀ ਉਹਨਾਂ ਨੇ ਇੱਥੇ, ਮਤਲਬ ਕਿ ਪੁਲਿਸ ਵੀ ਮੌਕੇ ਤੇ ਆਈ ਸੀ।
ਹੂੰ।
ਹਾਂਜੀ।
ਤੇ ਕਿਹੜੇ ਪਤਾ ਲੈਣ ਗਏ, ਉਹਨਾਂ ਤੇ ਵੀ ਪਰਚਾ ਕੱਟਿਆ ਗਿਆ ਪੁਲਿਸ ਵੱਲੋਂ?
ਹਾਂਜੀ, ਉਹਨਾਂ ਤੇ ਵੀ ਕੱਟਤਾ ਉਹਨਾਂ ਨੇ ਪਰਚਾ, ਇਸੇ ਰੰਜਿਸ਼ ਦੇ ਵਿੱਚ ਕੱਟਤਾ ਕਿ ਇਹਦਾ ਪਤਾ ਲੈਣ ਕਿਉਂ ਗਏ ਆ।
ਹੂੰ।
ਹਾਂਜੀ।
ਕਾਰਨ ਕੀ ਲੱਗਦਾ, ਕਾਹਦੀ ਗੱਲੋਂ ਪਰਚਾ ਕੱਟਿਆ ਗਿਆ ਉਹਨਾਂ ਨੂੰ?
ਕਾਰਨ ਇਹੋ ਉਹਨਾਂ ਨੇ ਕੱਟਿਆ ਪਰਚਾ ਕਿ ਬਲਕ ਨੂੰ ਪਰਚਾ ਕੱਟਾਂਗੇ ਤੇ ਇਹ ਭਲਕੇ ਰਾਜੀਨਾਮਾ ਕਰੂਗੀ ਸਾਡੇ ਨਾਲ।
ਹੂੰ। ਤੇ ਹੁਣ ਨੈਕਸਟ ਕੰਪਲੇਂਟ ਕੀਤੀ ਤੁਸੀਂ ਸੀਪੀ ਸਾਹਿਬ ਨੂੰ ਜਾਂ ਹੋਰ ਕੋਈ?
ਹਾਂਜੀ, ਇਹੋ ਰੰਜਿਸ਼ ਦੇ ਵਿੱਚ। ਹਾਂਜੀ, ਕਰਤੀ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਅੱਗੇ ਮੈਂ ਇਹੋ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਮਿਲੇ ਤੇ ਇਹਨਾਂ ਦੇ ਜਿਹੜੇ ਆ ਪਰਚੇ ਚੋਂ ਨਾਂ ਕੱਢਿਆ ਜਾਵੇ।
ਹੂੰ।
ਇਹ ਬੇਨਿਆਕੀ ਆ, ਮਤਲਬ ਕਿ ਬੇਨਜਾਇਜ਼ ਹੀ ਉਹਨਾਂ ਨੇ ਪਰਚੇ ਇਹਨਾਂ ਤੇ ਕਰਾਤੇ ਆ।
ਹੂੰ।
ਸੁਖਰੀਤ ਕੌਰ।
ਇਹ ਕਿੱਦਣ ਝਗੜਾ ਹੋਇਆ ਸੀਗਾ, ਤੁਸੀਂ ਘਰ ਸੀਗੇ ਜਦੋਂ ਮੰਮੀ ਦੇ?
ਹਾਂਜੀ।
ਕੌਣ ਕੌਣ ਗਿਆ ਸੀਗਾ ਘਰੇ ਆ?
ਉਹ ਮੇਰੇ ਤਾਏ ਦਾ ਮੁੰਡਾ ਸੀ ਤੇ ਇੱਕ ਮੇਰੇ ਅੰਕਲ ਦਾ ਮੁੰਡਾ ਸੀ।
ਹਾਂ, ਤੇ ਮੰਮੀ ਨੇ ਹੱਥੋਂ ਪਾਈ ਹੋਏ ਸੀਗੇ?
ਹਾਂਜੀ।
ਹੂੰ, ਤੇ ਪੁਲਿਸ ਨੂੰ ਤੁਸੀਂ ਦੱਸਿਆ ਕਿ ਮੰਮੀ ਦੇ ਹੱਥੀ ਪਾਈ ਪਏ?
ਹਾਂਜੀ।
ਤੇ ਪੁਲਿਸ ਕੀ ਕਹਿੰਦੀ ਅੱਗੋਂ?
ਪਤਾ ਨਹੀਂ, ਮੰਮਾ ਨੂੰ ਪਤਾ।
ਹੂੰ। ਤੇ ਪੁਲਿਸ ਨੂੰ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ।
ਇਨਸਾਫ ਚਾਹੀਦਾ। ਕਿੰਨੇ ਜਣੇ ਸੀਗੇ, ਕਦੋਂ ਘਰ ਆਏ ਸੀਗੇ?
ਦੋ।
ਹਾਂ, ਮੇਰਾ ਰਾਣੀ ਜੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ?
ਗੱਲਬਾਤ ਇਸ ਤਰ੍ਹਾਂ ਹੋਈ ਆ ਵੀ ਇਹ ਕੁਲਵਿੰਦਰ ਕੌਰ ਨੂੰ ਕੁੱਟਮਾਰ ਹੋਈ ਆ ਤੇ ਇਹਨੂੰ ਅਸੀਂ ਇੱਦਾਂ ਜਦੋਂ ਚੀਕਾਂ ਵੱਜੀਆਂ ਵਾ, ਅਸੀਂ ਭੱਜੇ ਆਏ ਆ ਲਾਗੋਂ ਗੁਆਂਢ, ਤੇ ਬੇਟਾ ਮੇਰਾ ਨਾਲ ਗਿਆ ਵਾ ਵੀ ਚਲੋ ਮੁਲਾਜ਼ਮ ਵੀ ਆਏ, ਆਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਲੈ ਕੇ ਜਾਓ, ਗਲੀ ਗੁਆਂਢ ਹੀ ਲੈ ਕੇ ਜਾਂਦਾ ਵਾ।
ਹੂੰ।
ਤਾਂ ਅਸੀਂ ਇਹਨੂੰ ਲੈ ਕੇ ਗਏ ਆ ਤੇ ਉਹਨਾਂ ਨਾਲ ਛੋਟਾ ਬੇਟਾ ਮੇਰਾ ਗਿਆ ਨਾਲ, ਇੰਨਾ ਵੱਡੇ ਬੇਟੇ ਦਾ ਨਾਂ ਲਿਖਾਤਾ। ਵੱਡਾ ਬੇਟਾ ਹੈ ਵੀ ਨਹੀਂ ਇਹ ਕੰਮ ਦੇ ਵਿੱਚ, ਉਦੋਂ ਰਾਜ ਮਿਸਤਰੀ ਦਾ ਕੰਮ ਕਰਦਾ, ਉਹ ਕੰਮ ਤੇ ਗਿਆ ਸੀ ਤੇ ਇਹਨਾਂ ਨੇ ਵਿੱਚ ਉਹਦਾ ਵੀ ਨਾਂ ਲਿਖਾਤਾ ਨਜਾਇਜ਼ ਹੀ।
ਹੂੰ। ਹੂੰ। ਨਾਂ ਕਿਸ ਚੀਜ਼ ਦਾ ਲਿਖਾਇਆ ਜੀ ਇਹਨਾਂ?
ਨਾ ਇਸ ਚੀਜ਼ ਦਾ ਲਿਖਾਇਆ ਵਾ ਵੀ ਜਦੋਂ ਮੋਟਰ ਕੱਢੀ ਆ ਤੇ ਇਹ ਜੀਤ ਨਾਲ ਵਾ, ਤੇ ਉਹਨੂੰ ਪਤਾ ਵੀ ਨਹੀਂ ਕਿਸੇ ਗੱਲ ਤੋਂ ਆਪਣੇ ਕੰਮ ਤੇ।
ਹੂੰ। ਹੂੰ। ਹੂੰ।
ਤੇ ਜਦੋਂ ਪਤਾ ਲੱਗਾ ਵੀ ਆਹ ਗੱਲ ਹੋਈ, ਪਰਚਾ ਹੋਇਆ, ਫੋਨ ਫਾਨ ਗਿਆ, ਤੇ ਫਿਰ ਸਾਨੂੰ ਪਤਾ ਲੱਗਾ ਵੀ ਆਹ ਕੰਮ ਇਹਨਾਂ ਕੀਤਾ ਸਾਡੇ ਨਾਲ।
ਵੀ ਜੀ, ਕਾਰਨ ਕੀ ਸਮੇਂ ਤੇ ਤੁਹਾਨੂੰ ਲੱਗਦਾ ਵੀ ਇਕੱਲਾ ਹੈਲਪ ਕਰਨ, ਮਦਦ ਕਰਨ ਦਾ ਹੀ ਸਾਨੂੰ ਇਲਜ਼ਾਮ ਮਿਲਿਆ?
ਇਹੋ ਹੀ ਗੱਲ ਵੀ ਉਹਨਾਂ ਸੋਚਿਆ ਵਾ ਵੀ ਇਹ ਗਏ ਆ ਨਾਲ ਲੈ ਕੇ ਇਹਨੂੰ ਹੋਸਪਿਟਲ, ਬੇਟਾ ਮੇਰਾ ਛੋਟਾ ਨਾਲ ਗਿਆ ਵਾ, ਤੇ ਇਹਦੇ ਵਿੱਚ ਹੀ ਉਹਨਾਂ ਨਾਂ ਲਿਖਾਤਾ ਵਾ ਵੀ ਇਹ ਨਾਲ ਕਿਉਂ ਗਏ ਆ, ਇਹਨਾਂ ਹੈਲਪ ਕੀਤੀ ਇਹਦੀ।
ਹੂੰ। ਤੁਸੀਂ ਇਹ ਹਾਂਜੀ ਵੀ ਜੀ, ਕਿਸੇ ਅਫਸਰ ਨਾਲ ਗੱਲਬਾਤ ਹੋਈ ਵੀ ਤੁਹਾਡੇ ਮੁੰਡੇ ਦਾ ਕਿੱਦਾਂ?
ਹੁਣ ਇਹਨਾਂ ਕੀਤੀ ਗੱਲਬਾਤ ਅਫਸਰ ਨਾਲ ਵੀ ਜਿਸ ਤਰ੍ਹਾਂ ਹੁਣ ਇਹ ਨਿਆਕੀ ਉਹਦਾ ਨਾਂ ਲਾਇਆ, ਉੱਦਣ ਕੰਮ ਤੇ ਸੀ ਤੇ ਇਹਨਾਂ ਨੇ ਨਜਾਇਜ਼ ਨਾਂ ਲਿਖਾਤਾ, ਤੇ ਮੈਂ ਇਹੋ ਬੇਨਤੀ ਕਰਦੀ ਹਾਂ ਵੀ ਉਹਦਾ ਨਾਂ ਕੱਢਿਆ ਜਾਵੇ ਵਿੱਚੋਂ, ਨਜਾਇਜ਼ ਜਿਹੜਾ ਲਿਖਾਇਆ ਇਹਨਾਂ ਨੇ।
ਹੂੰ।
ਮੇਰਾ ਨਾਂ ਪਰਮਜੀਤ ਕੌਰ ਹੈ।
ਕਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਗੱਲਬਾਤ ਕੀ ਹੈ ਤੁਹਾਡੀ?
ਗੱਲਬਾਤ ਇਹ ਹੋਈ ਆ ਵੀ ਅਸੀਂ ਇਹਨਾਂ ਦੇ ਘਰ ਆਏ ਪਤਾ ਲੈਣ, ਸਾਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਪਲਵਿੰਦਰ ਕੌਰ ਨੂੰ ਬੰਦੇ ਪੈ ਗਏ ਆ।
ਹੂੰ
ਤੇ ਆਪਾਂ ਅਸੀਂ ਤਾਂ ਬੰਦਿਆਂ ਦੇ ਭੁਲੇਖੇ 'ਚ ਆਏ ਆ ਕਿ ਬੰਦੇ ਪੈ ਗਏ ਆ। ਆਪਾਂ ਜਦੋਂ ਇਹਨਾਂ ਦੇ ਘਰੇ ਆਏ ਆ, ਇਹਨਾਂ ਦੇ ਘਰ ਮੁਲਾਜ਼ਮ ਦੋ ਜਣੇ ਆ, ਘਰੇ ਇਹਨਾਂ ਦੇ ਖਲੋਤੇ ਆ।
ਹੂੰ
ਤੇ ਸਾਨੂੰ ਉਹਨਾਂ ਨੇ ਮੁਲਾਜ਼ਮਾਂ ਨੇ ਕਿਹਾ, ਬੜਾ ਰੋਣ ਡਈ। ਆਪਾਂ ਜਦੋਂ ਉਹਨਾਂ ਦੇ ਘਰੇ ਆਏ ਆ ਤੇ ਇਹ ਮੈਂ ਇਹਨੂੰ ਕਿਹਾ ਵੀ ਤੂੰ ਨਾ ਰੋ, ਚੁੱਪ ਕਰ ਜਾ। ਸਾਨੂੰ ਮੁਲਾਜ਼ਮ ਕਹਿੰਦੇ ਵੀ ਹੁਣ ਕੋਈ ਗੱਲ ਨਹੀਂ, ਤੁਸੀਂ ਨਾ ਗੱਡੀ ਲੈ ਕੇ ਆਓ, ਆਪਾਂ ਇਹਨੂੰ ਖੜਨਾ ਵਾ। ਆਪਾਂ ਕਿਹਾ ਕਿ ਅਸੀਂ ਗੱਡੀ ਕਿਹਦੀ ਖੜੀ, ਸਾਡੇ ਘਰ ਕਿਹੜੀ ਗੱਡੀ ਲੱਗੀ ਆ ਤੇ ਅਸੀਂ ਸਾਡੇ ਕੋਲ ਗੱਡੀ ਨਹੀਂ ਹੈਗੀ।
ਹੂੰ
ਕਹਿੰਦੇ ਮੋਟਰਸਾਈਕਲ ਲੈ ਆਓ। ਸਾਡਾ ਘਰ ਮੋਟਰਸਾਈਕਲ ਵੀ ਨਹੀਂ ਹੈਗਾ। ਤੇ ਮੁੜ ਕੇ ਉਹਨਾਂ ਨੇ ਇਹਨਾਂ ਦੇ ਆਂਢੇ, ਆਪਾਂ ਤਾਂ ਦੂਜੇ ਬੰਨਿਓ ਆਏ, ਸਾਡਾ ਪਿਛਲੇ ਬੰਨੇ ਘਰ ਆ। ਤੇ ਸਾਨੂੰ ਕਹਿੰਦੇ ਤੁਹਾਡਾ ਘਰ ਕਿੱਥੇ, ਤੁਸੀਂ ਮੌਕੇ 'ਤੇ ਕਿੱਥੇ? ਸਾਡਾ ਤਾਂ ਘਰ ਇਹਨਾਂ ਦੇ ਪਿਛਲੇ ਬੰਨੇ ਆ, ਅਸੀਂ ਮੌਕੇ 'ਤੇ ਨਹੀਂ ਇੱਥੇ ਹੈਗੇ। ਇਹਨਾਂ ਨੇ ਮੁੜ ਕੇ ਆਖਿਆ ਵਾ ਵੀ ਆਂਢੀ ਇਹਨਾਂ ਦੇ ਆਂਢੀ ਗੁਆਂਢੀਆਂ ਨੇ ਖੜਿਆ, ਭੈਣ ਜੀ ਦੇ ਮੁੰਡੇ ਨੇ ਖੜਿਆ ਨਾਲ,
ਹੂੰ
ਜੀਤ ਜੀਤ ਸਿੰਘ ਦੇ ਭਰਾ ਛੋਟੇ ਨੇ, ਜਗਰੂਪ ਨੇ, ਉਹਨੇ ਨਾਲ ਖੜਿਆ ਵਾ।
ਹੂੰ
ਤੇ ਇਹਨਾਂ ਨੇ ਸਾਡਾ ਨਜਾਇਜ਼ ਹੀ ਨਾਂ ਠੋਕਤਾ ਵਿੱਚ ਕਿ ਇਹਨਾਂ ਨੇ ਇਹਦੀ ਹੈਲਪ ਕਿਉਂ ਕੀਤੀ, ਇਹਦਾ ਪਤਾ ਲੈਣ ਕਿਉਂ ਆਏ ਆ।
ਤੁਹਾਨੂੰ ਲੱਗਦਾ ਨਹੀਂ ਮਦਦ ਕਰਨ ਦਾ ਫਾਇਦਾ ਬ- ਮਿਲਦਾ ਪਿਆ?
ਸਾਨੂੰ ਉਹਨਾਂ ਨੇ ਮਦਦ ਕਰਨ ਦਾ ਸਾਡੇ ਕੋਲ ਫਾਇਦਾ ਉਠਾਇਆ।
ਹੂੰ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹੁਣ ਆਪਾਂ ਇਹ ਮੰਗ ਕਰਦੇ ਹਾਂ ਕਿ ਸਾਡਾ ਪਰਚੇ ਚੋਂ ਨਾਂ ਨਿਕਲਿਆ ਜਾਵੇ। ਇਹ ਇਹਨਾਂ ਦਾ ਘਰ ਦਾ ਮਸਲਾ ਆਪਸ ਵਿੱਚ ਨਿਪਟਣ ਇਹ ਆਪੇ।
ਹੂੰ ਠੀਕ ਹੈ ਜੀ।
ਹਾਂਜੀ, ਇਹਨਾਂ ਨੇ ਸਾਡਾ ਵਿੱਚ ਨਾਂ ਲਿਖਾਇਆ ਵਾ ਰਣਜੀਤ ਸਿੰਘ ਦਾ ਵੀ ਇਹ ਜਦੋਂ ਮੋਟਰ ਕੱਢੀ ਆ ਤੇ ਤਾਰਾਂ ਕੱਟ ਕੇ ਸਟਾਰਟਰ ਸਮੇਤ ਇਹਨਾਂ ਮੋਟਰ ਕੱਢੀ ਹੈ।
ਹੂੰ ਤੇ ਉਦੋਂ ਅਜੀਤ ਸਿੰਘ ਕਿੱਥੇ ਸੀਗੇ?
ਰਣਜੀਤ ਸਿੰਘ, ਅਸੀਂ ਤਾਂ ਆਪਣੇ ਘਰੇ ਕੰਮ ਕਰਨ ਡੇ ਸੀ ਤੇ ਮਿਸਤਰੀ ਲਾਏ ਸੀ।
ਹੂੰ ਤੇ ਉਹਨਾਂ ਜਾਣਬੁੱਝ ਕੇ ਨਾਮ ਦੇ ਦਿੱਤਾ ਜੀ ਉਹਨਾਂ ਨੂੰ?
ਹਾਂਜੀ, ਨਾ ਬੁੱਝ ਕੇ ਨਜਾਇਜ਼ ਨਾਂ ਇਹਨਾਂ ਲਿਖਾਇਆ।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਆ ਇੱਕ ਪਰਿਵਾਰ ਜਹਾਂਗੀਰ ਤੋਂ ਪਲਵਿੰਦਰ ਦੇ ਮਸਲੇ ਦੇ ਵਿੱਚ ਸਾਡੇ ਕੋਲ ਪਹੁੰਚਿਆ ਵਾ। ਇੱਕ ਪਲਵਿੰਦਰ ਨੇ ਅ, ਪਰਚਾ ਦਰਜ ਕਰਾਇਆ ਸੀਗਾ, ਜਿਹਦੇ ਵਿੱਚ ਕਿ ਇੱਕ ਦੋਸ਼ੀ ਦਾ ਨਾਮ ਦਰਜ ਕੀਤਾ ਸੀਗਾ, ਦੂਜੇ ਦੋਸ਼ੀ ਦਾ ਨਾਮ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਨਹੀਂ ਵਿੱਚ ਦਰਜ ਕੀਤਾ ਤੇ ਦੂਜੇ ਪਰਿਵਾਰ ਜਿਹੜੇ ਕਿ ਇਹਦੇ ਪਲਵਿੰਦਰ ਕੌਰ ਦੇ ਨਾਲ ਮੈਡੀਕਲ ਕਰਾਉਣ ਗਏ, ਉਹਨਾਂ ਦੇ ਝੂਠੇ ਜਿਹੜੇ ਪਰਚੇ ਕੀਤੇ ਆ ਪ੍ਰਸ਼ਾਸਨ ਨੇ। ਅਸੀਂ ਐਸਐਸਪੀ ਸਾਹਿਬ ਦੇ ਅੱਗੇ ਅ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਨਕੁਆਇਰੀ ਆ ਉਹ ਕਿਸੇ ਚੰਗੇ ਅਫਸਰ ਨੂੰ ਦਿੱਤੀ ਜਾਵੇ ਤੇ ਜਿਹੜੇ ਝੂਠੇ ਪਰਚੇ ਕੀਤੇ ਉਹਨਾਂ ਦੇ ਉੱਤੇ ਉਹਨਾਂ ਤੋਂ ਪਰਚੇ ਜਿਹੜੇ ਆ ਖਾਰਜ ਕੀਤੇ ਜਾਣ। ਅਗਰ ਨਹੀਂ ਕਰਦੇ ਤੇ ਜਿਹੜੇ ਸਾਡੇ ਕੋਲ ਪਰਿਵਾਰ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਕੋਲ ਪਹੁੰਚਿਆ ਵਾ, ਫਿਰ ਅਸੀਂ ਜਿਹੜਾ ਕਿ ਆਪਣੇ ਮੋਰਚੇ ਵੱਲੋਂ ਇਹਨਾਂ ਦਾ ਤਿੱਖਾ ਸੰਘਰਸ਼ ਕਰਾਂਗੇ। ਜਿੱਦਾਂ ਕਿ ਪ੍ਰਸ਼ਾਸਨ ਨੂੰ ਜਿਹੜੇ ਸੱਚੇ ਪਰਚੇ ਉਹ ਤਾਂ ਬਹੁਤ ਘੱਟ ਕਰਦੇ ਆ ਤੇ ਜਿਹੜੇ ਗਰੀਬਾਂ ਦੇ ਉੱਤੇ ਨਜਾਇਜ਼ ਪਰਚੇ ਕਰਨੇ ਹੁੰਦੇ ਉਹ ਹੱਦ ਤੋਂ ਜ਼ਿਆਦਾ ਪੁਲਿਸ ਪ੍ਰਸ਼ਾਸਨ ਜਿਹੜੀ ਆਪਣੀ ਗੁੰਡਾਗਰਦੀ ਦੇ ਨਾਲ ਪਰਚੇ ਕਰਦੀ ਆ। ਤੇ ਪ੍ਰਸ਼ਾਸਨ ਨੂੰ ਖੁੱਲੇ ਲਫ਼ਜ਼ਾਂ ਵੱਲੋਂ ਚੇਤਾਵਨੀ ਵੀ ਦਿੰਦੇ ਆ ਕਿ ਅਗਰ ਇਹਨਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਕੀਤੇ ਉਹ ਰੱਦ ਨਹੀਂ ਕੀਤੇ ਤੇ ਫਿਰ ਜਿਹੜੀਆਂ ਸੜਕਾਂ ਇਹਨਾਂ ਨੂੰ ਸੁਨਸਾਨ ਨਹੀਂ ਮਿਲਣਗੀਆਂ।
ਇਹ ਕਿਸੇ ਉੱਚ ਅਧਿਕਾਰੀ ਨੂੰ ਮਿਲਿਆ ਗਿਆ ਜੀ ਇਹਨਾਂ ਨੂੰ?
ਜੀ, ਅਸੀਂ ਮੇਲਾਂ ਕਰਵਾਈਆਂ ਹੋਈਆਂ, ਐਸਐਸਪੀ ਸਾਹਿਬ ਨੂੰ ਕੱਲ੍ਹ ਨੂੰ ਮਿਲਣਾ ਵੀ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਝੂਠੇ ਪਰਚੇ ਕੀਤੇ ਉਹ ਪਰਚੇ ਜਿਹੜੇ ਖਾਰਜ ਕੀਤੇ ਜਾਣ ਤੇ ਜਿਹੜੇ ਜਿਹੜਾ ਦੋਸ਼ੀ ਇੱਕ ਰਹਿੰਦਾ ਉਹਦਾ ਪਰਚੇ 'ਚ ਨਾਮ ਦਰਜ ਕੀਤਾ ਜਾਏ।
ਸਿਮਰਨ ਜੀ, ਕਾਰਨ ਕੀ ਉਹ ਜਦ ਸਾਫ਼ ਲਫ਼ਜ਼ਾਂ ਵਿੱਚ ਕਹਿ ਰਿਹਾ ਵੀ ਦੋ ਜਣੇ ਮੇਰੇ ਕੋਲ ਆਏ, ਘਰ ਹਮਲਾ ਕੀਤਾ, ਘਰ ਆ ਕੇ ਲੇਡੀਜ਼ ਨੂੰ ਪਏ, ਫਿਰ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕਾਰਨ ਕੀ ਸਮਝਦੇ?
ਸਰ, ਪ੍ਰਸ਼ਾਸਨ ਜਿਹੜੀ ਹੈ ਨਾ ਜ਼ਿਆਦਾਤਰ ਤੇ ਜਾਂ ਮੌਨ ਵਰਤ 'ਚ ਬੈਠ ਜਾਂਦੀ ਹੈ ਤੇ ਜਾਂ ਪੋਲੀਟੀਕਲ ਦਬਾਅ ਦੇ ਵਿੱਚ ਆ ਜਾਂਦੀ ਹੈ। ਇਹ ਤੇ ਸਾਨੂੰ ਸਾਰਿਆਂ ਨੂੰ ਬਖੂਬੀ ਪਤਾ ਹੀ ਹੈ ਕਿ ਜਦੋਂ ਉਹਨੇ ਪਲਵਿੰਦਰ ਕੌਰ ਦੋਸ਼ੀ ਦੋ ਨਾਮ ਦਿੰਦੀ ਪਈ ਆ ਤੇ ਪ੍ਰਸ਼ਾਸਨ ਨੇ ਇੱਕ ਨੂੰ ਦੋਸ਼ੀ ਨੂੰ ਬਚਾ ਦਿੱਤਾ ਹੈ ਤੇ ਇੱਕ ਦੋਸ਼ੀ ਦੇ ਉੱਤੇ ਪਰਚਾ ਦਰਜ ਕੀਤਾ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਸਹੀ ਨਹੀਂ ਕਰ ਸਕਦੇ ਤੇ ਕਮ ਸੇ ਕਮ ਜਿਹੜੇ ਝੂਠੇ ਪਰਚੇ ਕਰਦੇ ਹੋ ਉਹੀ ਤਾਂ ਸੋਚ ਸਮਝ ਕੇ ਕਰਿਆ ਕਰੋ। ਪ੍ਰਸ਼ਾਸਨ ਇੱਕ ਗਲਤ ਹੁੰਦੇ ਤੇ ਸਾਰਿਆਂ ਨੂੰ ਹੀ ਗਲਤ ਕਰਦੇ ਆ। ਅਸੀਂ ਐਸਐਸਪੀ ਸਾਹਿਬ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਨਕੁਆਇਰੀ ਆ ਉਹ ਕਿਸੇ ਚੰਗੇ ਅਫਸਰ ਨੂੰ ਦਿੱਤੀ ਜਾਵੇ ਤੇ ਜਿਹੜੇ ਝੂਠੇ ਪਰਚੇ ਕੀਤੇ ਉਹਨਾਂ ਦੇ ਉੱਤੇ ਉਹਨਾਂ ਤੋਂ ਪਰਚੇ ਜਿਹੜੇ ਆ ਖਾਰਜ ਕੀਤੇ ਜਾਣ। ਅਗਰ ਨਹੀਂ ਕਰਦੇ ਤੇ ਜਿਹੜੇ ਸਾਡੇ ਕੋਲ ਪਰਿਵਾਰ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਕੋਲ ਪਹੁੰਚਿਆ ਵਾ, ਫਿਰ ਅਸੀਂ ਜਿਹੜਾ ਕਿ ਆਪਣੇ ਮੋਰਚੇ ਵੱਲੋਂ ਇਹਨਾਂ ਦਾ ਤਿੱਖਾ ਸੰਘਰਸ਼ ਕਰਾਂਗੇ। ਜਿੱਦਾਂ ਕਿ ਪ੍ਰਸ਼ਾਸਨ ਨੂੰ ਜਿਹੜੇ ਸੱਚੇ ਪਰਚੇ ਉਹ ਤਾਂ ਬਹੁਤ ਘੱਟ ਕਰਦੇ ਆ ਤੇ ਜਿਹੜੇ ਗਰੀਬਾਂ ਦੇ ਉੱਤੇ ਨਜਾਇਜ਼ ਪਰਚੇ ਕਰਨੇ ਹੁੰਦੇ ਉਹ ਹੱਦ ਤੋਂ ਜ਼ਿਆਦਾ ਪੁਲਿਸ ਪ੍ਰਸ਼ਾਸਨ ਜਿਹੜੀ ਆਪਣੀ ਗੁੰਡਾਗਰਦੀ ਦੇ ਨਾਲ ਪਰਚੇ ਕਰਦੀ ਆ। ਤੇ ਪ੍ਰਸ਼ਾਸਨ ਨੂੰ ਖੁੱਲੇ ਲਫ਼ਜ਼ਾਂ ਵੱਲੋਂ ਚੇਤਾਵਨੀ ਵੀ ਦਿੰਦੇ ਆ ਕਿ ਅਗਰ ਇਹਨਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਕੀਤੇ ਉਹ ਰੱਦ ਨਹੀਂ ਕੀਤੇ ਤੇ ਫਿਰ ਜਿਹੜੀਆਂ ਸੜਕਾਂ ਇਹਨਾਂ ਨੂੰ ਸੁਨਸਾਨ ਨਹੀਂ ਮਿਲਣਗੀਆਂ।
ਅ, ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਜਿਸ ਤਰ੍ਹਾਂ ਕਿ ਅੱਜ ਅਸੀਂ ਅੰਮ੍ਰਿਤਸਰ ਪਿੰਡ ਜਹਾਂਗੀਰ ਦੇ ਪਿੰਡ ਵਿੱਚ ਆਏ ਹਾਂ ਤੇ ਜਿਹੜਾ ਕਿ ਪੀੜਿਤ ਪਰਿਵਾਰ ਸਾਡੇ ਕੋਲ ਪਹੁੰਚੇ ਨੇ ਕਿ ਇੱਕ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਜ਼ਿਲ੍ਹਾ ਪ੍ਰਧਾਨ ਦੇ ਉੱਪਰ ਜਿਹੜਾ ਅ, ਕੁਝ ਦਿਨ ਪਹਿਲਾਂ ਜਿਹੜਾ ਇੱਕ ਹਮਲਾ ਕੀਤਾ ਗਿਆ ਸੀ ਇਹਨਾਂ ਦੇ ਹੀ ਪਰਿਵਾਰ ਵੱਲੋਂ, ਤੇ ਉਸ ਸੰਬੰਧਿਤ ਜਿਹੜਾ ਕਿ ਪਰਚਾ ਦਰਜ ਕਰਵਾ ਤੇ ਦਿੱਤਾ ਗਿਆ, ਪਰ ਪੁਲਿਸ ਨੇ ਇੰਨ- ਇੰਨੀ ਕੀ ਨਜਾਇਜ਼ ਕੀਤੀ ਹੈ ਕਿ ਜਿਹੜਾ ਪਲਵਿੰਦਰ ਕੌਰ ਦਾ ਜਿਹੜਾ ਪਤਾ ਲੈਣ ਗਏ ਜਾਂ ਉਹਨੂੰ ਉਹਦੀ ਮੈਡੀਕਲ ਸੁਵਿਧਾ ਦਿਵਾਉਣ ਗਏ ਤੇ ਪੁਲਿਸ ਨੇ ਬਿਨਾਂ ਕਿ- ਮਤਲਬ ਕਿ ਜਾਂਚ ਕੀਤੇ ਬਿਨਾਂ ਜਾਂ ਤੇ ਪੁਲਿਸ ਨੇ ਰਣਜੀਤ ਸਿੰਘ ਜੀ ਦਾ ਨਾਮ ਨਜਾਇਜ਼ ਪਾ ਦਿੱਤਾ, ਅ, ਅਜੀਤ ਸਿੰਘ ਜੀ ਦਾ ਨਾਮ ਦਰਜ ਕਰ ਦਿੱਤਾ। ਜਿਹੜਾ ਕਿ ਅ, ਪਲਵਿੰਦਰ ਕੌਰ ਤੇ ਜਿਹੜਾ ਹਮਲਾ ਹੋਇਆ ਸੀ ਉਸ ਪਰਚੇ ਨੂੰ ਜਿਹੜਾ ਕਮਜ਼ੋਰ ਕਰਨ ਵਾਸਤੇ ਉਲਟ ਪਲਵਿੰਦਰ ਕੌਰ ਤੇ ਇਹਨਾਂ ਦੇ ਸਾਥੀਆਂ ਤੇ ਜਿਹੜਾ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ ਉਹ ਤੇ ਪਰਚਾ ਦਰਜ ਕਰ ਦਿੱਤਾ।
ਅਮਨ ਜੀ, ਤੁਹਾਨੂੰ ਲੱਗਦਾ ਜਾਣ ਬੁੱਝ ਕੇ ਇਹਨਾਂ ਦੇ ਖਿਲਾਫ ਪਰਚਾ ਕੀਤਾ ਵੀ ਉਹ ਤਾਂ ਪਰਚਾ ਕਮਜ਼ੋਰ ਹੋ ਜਾਏ ਹੱਥ 'ਚ?
ਬਿਲਕੁਲ ਜੀ, ਬਿਲਕੁਲ। ਦੇਖੋ, ਇਹਨਾਂ ਦੇ ਘਰ ਅੰਦਰ ਜਬਰਨ ਦਾਖਲ ਹੋ ਕੇ ਇਹਨਾਂ ਜਿਹੜੀ ਇਹਨਾਂ ਦੇ ਜਿਹੜੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਦੇ ਕੱਪੜੇ ਪਾੜੇ ਗਏ, ਇਹਨਾਂ ਨਾਲ ਮਾਰ ਕੁਟਾਈ ਕੀਤੀ ਗਈ।
ਹੂੰ।
ਜਦੋਂ ਕਿਉਂਕਿ ਬਕਾਇਦਾ ਪੁਲਿਸ ਨੂੰ ਜਦੋਂ ਦੋ ਜਣਿਆਂ ਦੇ ਨਾਮ ਲਿਖਾ ਰਹੇ ਆਏ ਤੇ ਇਹਨਾਂ ਨੇ ਇੱਕ ਦੋਸ਼ੀ ਨੂੰ ਅ, ਜਿਹੜਾ ਨਾਮ ਦਰਜ ਨਹੀਂ ਕੀਤਾ ਤੇ ਇੱਕ ਦੋਸ਼ੀ ਦਾ ਨਾਮ ਜਿਹੜਾ ਉਹ ਦਰਜ ਕਰ ਦਿੱਤਾ, ਤੇ ਉਲਟਾ ਇਹਨਾਂ ਦੇ ਪਰਚੇ ਨੂੰ ਕਮਜ਼ੋਰ ਕਰਨ ਵਾਸਤੇ ਚੁਰਾ- ਅ, ਇੱਕ ਪਰਚਾ ਇਹਨਾਂ ਦੇ ਖਿਲਾਫ ਹੀ ਦਰਜ ਕਰ ਦਿੱਤਾ।
ਕਾਰਨ ਕੀ ਸਮਝਦੇ ਹੋ ਉਹਨਾਂ ਦੇ ਕਾਹਦੀ ਗੱਲੋਂ ਕੀਤਾ?
ਕਾਰਨ ਦੇਖੋ, ਪੋਲੀਟੀਕਲ ਦਬਾਅ ਵੀ ਹੋ ਸਕਦਾ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਕਿ ਪੁਲਿਸ ਕੁਝ ਪੁਲਿਸ ਕਰਮੀਆਂ ਦੇ ਜਿਹੜੇ ਇਲਜ਼ਾਮ ਹਮੇਸ਼ਾ ਹੀ ਲੱਗਦੇ ਆਏ, ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ, ਅੰਮ੍ਰਿਤਸਰ ਐਸਐਸਪੀ ਸਾਹਿਬ ਨੂੰ, ਕਿ ਆਪਣੇ ਜਿਹੜੇ ਸੋਹੀਆਂ ਚੌਂਕੀ ਦੇ ਜਿਹੜੇ ਇੰਚਾਰਜ ਨੇ, ਜਿਨ੍ਹਾਂ ਨੇ ਪਰਚਾ ਦਰਜ ਝੂਠਾ ਕੀਤਾ ਆ, ਉਹਨਾਂ ਨੇ ਕੀ ਅਜੀਤ ਸਿੰਘ, ਰਣਜੀਤ ਸਿੰਘ ਜੀ ਇਹਨਾਂ ਦੀਆਂ ਲੋਕੇਸ਼ਨਾਂ ਕਢਾਈਆਂ? ਕੋਈ ਗਵਾਹ ਇਹਨਾਂ ਦੇ ਬਰਖਲਾਫ ਹੈਗਾ ਜਾਂ ਇਹਨਾਂ ਦੇ ਖਿਲਾਫ ਕੋਈ ਵੀਡੀਓ ਹੈਗੀ ਆ, ਜਾਂ ਇਹ ਕਿ ਇਹ ਮੋਟਰ ਕੱਢ ਕੇ ਲਿਆ ਰਹੇ ਆ ਪਲਵਿੰਦਰ ਕੌਰ ਦੇ ਨਾਲ? ਤੇ ਅਸੀਂ ਹੁਣ ਜਿਹੜੀ ਅ, ਇਹਨਾਂ ਵੱਲ ਅ, ਜਿਹੜੀ ਪਲਵਿੰਦਰ ਕੌਰ ਨੇ ਇਹਨਾਂ ਦੇ ਨਾਮ ਦੇ ਮੁਤਾਬਿਕ ਜਿਹੜੀ ਇਨਕੁਆਇਰੀ ਲਗਵਾ ਦਿੱਤੀ ਗਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ ਕਿ ਜਿਹੜੀ ਕਿ ਸਹੀ ਤਰੀਕੇ ਨਾਲ ਉੱਚ ਅਧਿਕਾਰੀ ਕੋਲ ਜਾਂਚ ਕਰਵਾ ਕੇ ਇਹਨਾਂ ਦੇ ਪਰਚੇ ਦੀ ਜਾਂਚ ਕੀਤੀ ਜਾਵੇ।
ਅਮਨ ਜੀ, ਕੀ ਲੱਗਦਾ, ਇੱਕ ਪਾਸੇ ਸਰਕਾਰਾਂ ਅ, ਮੁੱਦਾ ਉਠਾਉਂਦੀਆਂ ਬੇਟੀ ਪੜ੍ਹਾਓ ਬੇਟੀ ਬਚਾਓ, ਇੱਕ ਪਾਸੇ ਬੇਟੀ ਤੇ ਹਮਲਾ ਹੁੰਦਾ, ਫਿਰ ਵੀ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ ਜੀ, ਇਹ ਤੇ ਕਹਿਣ ਦੀਆਂ ਹੀ ਗੱਲਾਂ ਆ ਹਮੇਸ਼ਾ ਹੀ, ਚਾਹੇ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਚਾਹੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਹਰ ਸਰਕਾਰੀ ਦਫ਼ਤਰ ਦੇ ਵਿੱਚ ਫੋਟੋ ਲਗਵਾ ਕੇ, ਪਰ ਉਹਨਾਂ ਦੇ ਜਿਹੜਾ ਸੰਵਿਧਾਨ ਨੂੰ ਇਹ ਮੰਨਦੇ ਨਹੀਂ ਪਏ। ਪਰ ਬਿਲਕੁਲ ਅਸੀਂ ਪਰ ਜ- ਜਦੋਂ ਮੋਰਚੇ ਇਹਨਾਂ ਦੇ ਨਾਲ ਖੜ੍ਹੇ ਨੇ, ਜਿੰਨੀ ਦੇਰ ਤੱਕ ਸੰਸਥਾ ਜਿਹੜੀਆਂ ਸੱਚੀਆਂ ਸੰਸਥਾਵਾਂ ਜਿਹੜੀਆਂ ਹਮੇਸ਼ਾ ਹੀ ਪੀੜਿਤ ਪਰਿਵਾਰਾਂ ਦੀ ਮਦਦ ਕਰਦੀਆਂ, ਉਨੀ ਦੇਰ ਤੱਕ ਇਹ ਜ਼ੁਲਮ ਜਿਹੜੇ ਆਪਾਂ ਨਹੀਂ ਹੋਣ ਦੇਵਾਂਗੇ। ਅਗਰ ਕੋਈ ਵੀ ਪੀੜਿਤ ਪਰਿਵਾਰ ਸਾਡੇ ਕੋਲ ਆਏਗਾ, ਅਸੀਂ ਉਹਨਾਂ ਦੀ ਮਦਦ ਕਰਾਂਗੇ ਜੀ।